ਸ਼ੁਕਰਾਨਾ ਕਰਨ ਵਾਸਤੇ। ਤੇ ਹਲੇ ਬਹੁਤ ਸਾਰੇ ਦੋਸ਼ੀ ਸਜ਼ਾ ਹੋਣੇ ਬਾਕੀ ਹੈ। ਭਾਰਤ ਸਰਕਾਰ ਉਹਦੇ ਲਈ ਯਤਨ ਕਰ ਰਹੀ ਹੈ, ਮੱਲਮ ਲਾਉਣ ਦਾ ਵੀ ਤੇ ਸਜ਼ਾ ਕਰਾਉਣ ਦਾ ਵੀ ਦੋਸ਼ੀਆਂ ਨੂੰ, ਉਹ ਦੋਵੇਂ ਕੀਤੇ। ਪੀੜਤ ਨੂੰ ਮੱਲਮ ਲਾਉਣੀ ਤੇ ਦੋਸ਼ੀਆਂ ਨੂੰ ਸਜ਼ਾ ਕਰਾਉਣਾ। ਕਿ जब कोई बड़ा पेड़ गिरता है तो धरती कांपती है। ਇਨਸਾਫ ਕਿਹਨੇ ਦੇਣਾ? ਰਾਜ ਹੈ, ਸਾਨੂੰ ਕੋਈ ਛੂਹ ਨਹੀਂ ਸਕਦਾ। ਉਹਨੂੰ ਦੋ ਮੁਕੱਦਮਿਆਂ 'ਚ ਸਜ਼ਾ ਹੋ ਗਈ ਹੈ। ਇੱਕ ਸਜ਼ਾ ਉਹ ਆਲਰੇਡੀ ਭੁਗਤ ਰਿਹਾ, ਇੱਕ ਹੋਰ ਨਵੀਂ ਸਜ਼ਾ ਹੋਈ ਜਿਹਦੇ 'ਚ ਉਮਰ ਕੈਦ ਹੋਈ ਹੈ। ਔਰ ਅੱਗੇ ਵੀ ਅਪੀਲ ਜਿਹੜੀ ਹੈ ਕੀਤੀ ਜਾਏਗੀ ਕਿ ਇਹ ਸਜ਼ਾ ਵਧੇ। ਜਿਹੜਾ ਅਲਟੀਮੇਟਲੀ ਹੈ, ਜਦੋਂ ਵੀ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਜੇ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਆਈ ਤੇ ਉਸੇ ਵੇਲੇ ਫੈਸਲਾ ਕੀਤਾ ਗਿਆ ਕਿ ਨਾਨਾਵਤੀ ਕਮਿਸ਼ਨ ਜਿਹੜਾ ਗਠਨ ਕੀਤਾ ਜਾਵੇ। ਇਹ ਕਹਿ ਰਿਹਾ ਸੀ ਕਿ ਲਗਾਤਾਰ ਸਰਟੀਫਿਕੇਟ ਪੇਸ਼ ਕਰੋ ਕਿ ਸਾਰੇ ਸੈਟਲ ਹੋ ਗਏ ਆ, ਲੇਕਿਨ ਬਦਕਿਸਮਤੀ ਨਾਲ ਬਹੁਤੀਆਂ